ਮੈਂ ਆਪਣੀ ਉਮਰ ਦੇ ਵਿੱਚ ਮੈਂ 78 ਸਾਲ ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਪੜਿਆ ਕਦੇ ਨਹੀਂ ਦੇਖਿਆ ਕਦੇ ਨਹੀਂ ਸੁਣਿਆ ਕਿ ਕਿਸੇ ਮੁਲਕ ਦਾ ਮੌਜੂਦਾ ਪ੍ਰਧਾਨ ਮੰਤਰੀ ਕਿਸੇ ਮੁਲਕ ਦੇ ਮੌਜੂਦਾ ਮੁੱਖ ਮੰਤਰੀ ਦੇ ਪੈਰਾਂ ਨੂੰ ਹੱਥ ਲਾ ਰਿਹਾ ਜਿਹਨੂੰ ਹਿੰਦੀ ਚ ਕਹਿੰਦੇ ਚਰਨ ਸਪਰਸ਼ ਔਰ ਇੱਕ ਵਾਰੀ ਨਹੀਂ ਦਰਜਾ ਮਰਤਬਾ ਬਾਦਲਸਰ ਦੇ ਵਿੱਚ ਜਿਹਨੂੰ ਅੰਗਰੇਜ਼ੀ ਚ ਕਹਿੰਦੇ ਈਗੋ ਹੰਕਾਰ غرور تکبر ਬਾਦਲ ਸਾਹਿਬ 'ਚ ਉਹ ਹੈ ਨਹੀਂ ਸੀ ਇੱਕ ਵਿਕਾਸ ਦਾ ਬਾਦਲ ਸਾਹਿਬ ਦੇ ਨਾਂ ਤੇ ਜੁੜਦਾ ਹੁਣ ਉਹ ਐਡੀ ਵੱਡੀ ਲਿਸਟ ਹੈ ਉਹ ਸਮੇਂ ਦੀ ਕਿੱਲਤ ਹੈ ਮੈਂ ਇੱਕ ਗੱਲ ਜੀ ਮੁਕਾ ਦਿੰਦਾ ਕਿ ਯੂਪੀ ਦੇਖੋ ਕਿੰਨਾ ਵੱਡਾ ਸਟੇਟ ਹੈ 10 ਪੰਜਾਬ ਇਸ ਯੂਪੀ 'ਚ ਫਿੱਟ ਆਉਂਦੇ ਆ ਪਰ ਇਸ ਯੂਪੀ ਦੇ ਵਿੱਚ ਕੈਂਸਰ ਦਾ ਇਕੱਲਾ ਇੱਕੋ ਹੀ ਹਸਪਤਾਲ ਹੈ ਉਹ ਵੀ ਵਾਰਾਨਸੀ ਪ੍ਰਧਾਨ ਮੰਤਰੀ ਦੇ ਪ੍ਰਧਾਨ ਮੰਤਰੀ ਦੇ ਹਲਕੇ 'ਚ ਇੱਕ ਕੈਂਸਰ ਦਾ ਹਸਪਤਾਲ ਹੈ। ਔਰ ਬਾਦਲ ਸਾਹਿਬ ਜਿਹੜਾ ਹੂਮੀ ਬਾਬਾ ਕੈਂਸਰ ਜਿਹੜਾ ਹਸਪਤਾਲ ਹੈ ਇੱਕ ंडीगढ़ ਵੀ ਲੈ ਕੇ ਆਏ। ਸਾਧਤ ਦਾ ਦਿਨ ਹੈ। ਔਰ ਅੱਜ ਤੋਂ 98 ਸਾਲ ਪਹਿਲਾਂ ਮਾਤਾ ਜਸਵੰਤ कौर ਤੇ ਸਰਦਾਰ ਰਗੂਰਾਜ ਸਿੰਘ ਢਿਲਗੋਤ ਸਾਹਿਬ ਦੇ ਘਰ ਇੱਕ بیٹے ਨੇ ਜਨਮ ਲਿਆ। ਬੜਾ लाਡਲਾ ਬੇਟਾ ਸੀ। ਔਰ ਇਹ ਜਦੋਂ ਬੇਟਾ ਜਦੋਂ ਬੱਚੇ ਨੂੰ ਹੋਸ਼ ਆਉਣ ਲੱਗਦੀ ਹੈ ਬੱਚਾ ਜਵਾਨੀ ਦੇ ਵਿੱਚ ਪੈਰ ਰੱਖਣ ਲੱਗਦਾ ਹੈ ਤਾਂ ਇਹ ਜਿਹੜਾ ਬੇਟਾ ਸੀ ਸਰਦਾਰ ਰਗੂਰਾਜ ਸਿੰਘ ਦਾ ਔਰ ਅੰਗਰੇਜ਼ ਦਾ ਦੌਰ ਸੀ ਇਹ ਸੁਪਨੇ ਲੈਣ ਲੱਗ ਗਿਆ ਔਰ ਸੁਪਨੇ ਇਸ ਬੱਚੇ ਨੂੰ ਕੀ ਆਉਂਦੇ ਸੀ ਸੁਪਨੇ ਆਉਂਦੇ ਸੀ ਕਿ ਮੈਂ ਇਸ ਕਿਸਮ ਦਾ ਦੇਸ਼ ਬਣਾਉਂਗਾ ਜਿਸ ਦੇਸ਼ ਦੇ ਵਿੱਚ ਕੋਈ ਗਰੀਬ ਨਹੀਂ ਹੋਊਗਾ ਮੇਰਾ ਦੇਸ਼ ਇਸ ਕਿਸਮ ਦਾ ਦੇਸ਼ ਹੋਊਗਾ ਜਿਸ ਦੇਸ਼ ਦੇ ਵਿੱਚ ਕੋਈ ਅਨਪੜ ਨਹੀਂ ਰਹੂਗਾ ਇਸ ਕਿਸਮ ਦਾ ਦੇਸ਼ ਮੇਰਾ ਹੋਊਗਾ ਜਿੱਦੇ ਵਿੱਚ ਕੋਈ ਬੇਰੁਜ਼ਗਾਰ ਨਹੀਂ ਹੋਊਗਾ ਮੈਂ ਇਸ ਕਿਸਮ ਦਾ ਸਮਾਜ ਬਣਾਉਂਗਾ ਜਿਸ ਸਮਾਜ ਦੇ ਵਿੱਚ ਸਾਡੀਆਂ ਬੇਟੀਆਂ ਤੇ ਧੀਆਂ ਦੇ ਹੱਥਾਂ ਦੇ ਵਿੱਚ ਡਿਗਰੀਆਂ ਤੇ ਨੌਕਰੀਆਂ ਹੋਣਗੀਆਂ ਮੇਰਾ ਸਮਾਜ ਇਸ ਕਿਸਮ ਦਾ ਸਮਾਜ ਹੋਊਗਾ ਕਿੱਥੇ ਮਜ਼ਦੂਰ ਜਿਹੜਾ ਉਹ ਖੁਦ ਕਾਫੀ ਲਾਊਗਾ ਜਿਹੜਾ ਕਿਸਾਨ ਹੈ ਆਪਣੇ ਪੈਰਾਂ ਤੇ ਖੜਾ ਹੋਊਗਾ ਔਰ ਜਿਹੜਾ ਸਾਡਾ ਵਪਾਰੀ ਹੈ ਖੁਸ਼ਹਾਲ ਹੋਊਗਾ ਔਰ ਮੇਰਾ ਦੇਸ਼ ਇਸ ਕਿਸਮ ਦਾ ਦੇਸ਼ ਹੋਊਗਾ ਆਪਣੇ ਲੋਕਾਂ ਨਾਲ ਪਿਆਰ ਕਰੂਗਾ ਔਰ ਕਿਸ ਕਿਸਮ ਦਾ ਪਿਆਰ ਕਰੂਗਾ ਜਿਵੇਂ ਇੱਕ ਬੱਚੇ ਨੂੰ ਆਪਣੀ ਮਾਂ ਦੀ ਦੁੱਧੀ ਚ ਪਿਆਰ ਮਿਲਦਾ ਇਸ ਕਿਸਮ ਦਾ ਪਿਆਰ ਮਿਲੂਗਾ ਔਰ ਇਹ ਜਿਹੜਾ ਨੌਜਵਾਨ ਸੀ ਫਿਰ ਜਦੋਂ ਪਰ ਜਵਾਨੀ ਦੇ ਵਿੱਚ ਉਹ ਸੁਪਨੇ ਜਿਹੜੇ ਇਹਦੇ ਬੱਚੇ ਦੇ ਸੀਗੇ ਉਹ ਸੁਪਨਿਆਂ ਦੀ ਤਲਾਸ਼ ਦੇ ਵਿੱਚ ਉਹਦੀ ਤਾਬੀਰ ਦੇ ਵਿੱਚ ਇਹ ਬੱਚਾ ਨਿਕਲ ਪਿਆ ਕਾਫਲਾ ਬਣਦਾ ਗਿਆ ਕਾਫਲਾ ਜੁੜਦਾ ਗਿਆ ਬਹੁਤ ਸਾਰੇ ਸਾਥੀ ਵਿਛੜ ਗਏ ਕੁਝ ਪੁੰਦਰ ਸਾਹਿਬ ਵਰਗੇ ਪੁਰਾਣੇ ਸਾਥੀ ਅੱਜ ਵੀ ਇੱਥੇ ਮੌਜੂਦ ਹੈ ਔਰ ਉਹਨਾਂ ਸੁਪਨਿਆਂ ਦੀ ਤਲਾਸ਼ ਦੇ ਵਿੱਚ ਜਿੰਨਾ ਚਿਰ ਜਾਨ ਚ ਜਾਨ ਸੀ ਤੇ ਸਾਹ ਚ ਸਾਹ ਸੀ ਉਹ ਸੁਪਨੇ ਜਿਹੜੇ ਆ ਤਾबीर ਕਰਨ ਦੀ ਕੋਸ਼ਿਸ਼ ਕੀਤੀ ਔਰ ਵੈਸੇ ਤਾਂ ਸੁਪਨੇ ਜਿਹੜੇ ਆ ਉਹ ਸੱਚ ਨਹੀਂ ਹੁੰਦੇ ਸੁਪਨੇ ਦਾ ਸੁਪਨਾ ਹੀ ਹੁੰਦੇ ਆ ਪਰ ਬਾਦਲ ਸਾਹਿਬ ਨੇ ਬਹੁਤ ਸਾਰੇ ਸੁਪਨੇ ਜਿਹੜੇ ਆ ਇਸ ਧਰਤੀ ਦੇ ਸੱਚ ਕਰਕੇ ਉਖਾਏ 78 ਸਾਲ ਹੋ ਗਏ ਨੇ ਅੰਗਰੇਜ਼ ਨੂੰ ਗਿਆ ਇਸ ਮੁਲਕ ਨੂੰ ਆਜ਼ਾਦ ਹੋਇਆ ਮੈਂ ਆਪਣੀ ਉਮਰ ਦੇ ਵਿੱਚ ਮੈਂ 78 ਸਾਲ ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਪੜਿਆ ਕਦੇ ਨਹੀਂ ਦੇਖਿਆ ਕਦੇ ਨਹੀਂ ਸੁਣਿਆ ਕਿ ਕਿਸੇ ਮੁਲਕ ਦਾ ਮੌਜੂਦਾ ਪ੍ਰਧਾਨ ਮੰਤਰੀ ਕਿਸੇ ਮੁਲਕ ਦੇ ਮੌਜੂਦਾ ਮੁੱਖ ਮੰਤਰੀ ਦੇ ਪੈਰਾਂ ਨੂੰ ਹੱਥ ਲਾ ਰਿਹਾ ਜਿਹਨੂੰ ਹਿੰਦੀ ਚ ਕਹਿੰਦੇ ਚਰਨ ਸਪਰਸ਼ ਔਰ ਇੱਕ ਵਾਰੀ ਨਹੀਂ ਦਰਜਾ ਮਰਤਬਾ ਔਰ ਇਹ ਕੋਈ ਜਿਹੜੇ ਤੁਸੀਂ ਤਸੱਵਰ ਕਰੋ ਕਿਤੇ ਗੋਆਰ ਲਾਲ ਨੇਰੂ ਨੂੰ ਕਿਸੇ ਦੇ ਪੈਰੀ ਹੱਥ ਲਾਉਂਦੇ ਦੇਖਿਆ ਕਿਤੇ ਮੈਡਮ ਇੰਦਰਾ ਗਾਂਧੀ ਨੂੰ ਕਿਸੇ ਦੇ ਪੈਰੀ ਹੱਥ ਲਾਉਂਦੇ ਦੇਖਿਆ ਕਿਤੇ ਡਾਕਟਰ ਮਨਮੋਹਨ ਸਿੰਘ ਨੂੰ ਕਿਸੇ ਦੇ ਪੈਰੀ ਹੱਥ ਲਾਉਂਦੇ ਦੇਖਿਆ ਔਰ ਪ੍ਰਧਾਨ ਮੰਤਰੀ ਵੀ ਕੋਈ ਸਧਾਰਨ ਪ੍ਰਧਾਨ ਮੰਤਰੀ ਨਹੀਂ ਪ੍ਰਾਈਮ ਮਿਨਿਸਟਰ ਮੋਦੀ ਵਰਗਾ ਪ੍ਰਧਾਨ ਮੰਤਰੀ ਜਿਹੜਾ ਚੀਨ ਤੇ ਅਮਰੀਕਾ ਦੇ ਰਾਸ਼ਟਰਪਤੀ ਦੇ ਅੱਗੇ ਨਹੀਂ ਝੁਕਦਾ ਜੇ ਬਾਦਲ ਸਾਹਿਬ ਦੇ ਪੈਰਾਂ ਨੂੰ ਹੱਥ ਲਾਉਂਦਾ ਤਾਂ ਜ਼ਾਹਿਰ ਹੈ ਕਿ ਬਾਦਲ ਸਾਹਿਬ ਦੇ ਵਿੱਚ ਕੋਈ ਜ਼ਾਤੀ ਖੂਬੀਆਂ ਸਨ ਕੋਈ ਵਿਅਕਤੀਗਤ ਗੁਣ ਸੀਗੇ ਜਿਹੜੇ ਬਾਦਲ ਸਾਹਿਬ ਦੇ ਵਿੱਚ ਸੀਗੇ ਪਰ ਇੱਕ ਗੁਣ ਜਿਹੜਾ ਮੈਨੂੰ ਬਾਦਲ ਸਾਹਿਬ ਦਾ ਪਤਾ ਹੈ ਕਿਉਂਕਿ ਸਮਾਜ ਦੇ ਵਿੱਚ ਲੀਡਰ ਉਹ ਕਾਮਯਾਬ ਹੁੰਦਾ ਉਹਦੀ ਮਕਬੂਲੀਅਤ ਹੁੰਦੀ ਹੈ ਉਹਦੀ ਐਕਸੈਪਟੇਬਿਲਿਟੀ ਹੁੰਦੀ ਹੈ ਜਿੱਥੋਂ ਅਰਸ਼ੀ ਸਾਹਿਬ ਨੇ ਇਸ਼ਾਰਾ ਕੀਤਾ ਕਿ ਜਿੱਥੇ ਹਰ ਵਰਗ ਦੇ ਲੋਕ ਹਰ ਧਰਮ ਦੇ ਲੋਕ ਹਰ ਜਾਤ ਦੇ ਲੋਕ ਹਰ ਬਰਾਦਰੀ ਦੇ ਲੋਕ ਉਦਾਹਰਨ ਦੇ ਤੌਰ ਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਖਜ਼ਾਨਾ ਮੰਤਰੀ ਕੌਣ ਸੀ ਪੰਡਿਤ ਦੀਨਾ ਨਾਥ ਪ੍ਰਧਾਨ ਮੰਤਰੀ ਕੌਣ ਸੀ ਫਕੀਰ ਅਜੀਜ਼ਉੱਦੀ ਫੌਜਾਂ ਦੇ ਸੀਪਾ ਸਲਾਰ ਕੌਣ ਸੀ ਹਰੀ ਸਿੰਘ ਨਲਵਾ ਜੇ ਕਾਸ਼ੀ ਵਿਸ਼ਵਨਾਥ ਮੰਦਿਰ ਨੂੰ ਜੇ ਕਿਸੇ ਨੇ ਸੋਨਾ ਪੇਟ ਕੀਤਾ ਤਾਂ ਲੋਹਰ ਦਾ ਜਿਹੜਾ ਮਹਾਰਾਜਾ ਸੀ ਪੰਜਾਬ ਦਾ ਰਾਜਾ ਸੀ ਰਣਜੀਤ ਸਿੰਘ ਨੇ ਕਾਸ਼ੀ ਵਿਸ਼ਵਨਾਥ ਮੰਦਿਰ ਨੂੰ ਸੋਨਾ ਪੇਟ ਕੀਤਾ ਜੇ ਦਰਬਾਰ ਸਾਹਿਬ ਨੂੰ ਪੇਟ ਕੀਤਾ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਇਸ وجہ ਨਾਲ ਬਦਲ ਸਾਹਿਬ ਨੂੰ ਵੀ ਪ੍ਰਮਾਤਮਾ ਨੇ ਇੱਕ ਉਹ ਸਿੱਖਿਆ ਦਿੱਤੀ ਉਹ ਉਹ ਸਿਆਸੀ ਵਸੀਰਤ ਦਿੱਤੀ ਕਿ ਬਦਲ ਸਾਹਿਬ ਦੀ ਹਾਜ਼ਰੀ ਦੇ ਵਿੱਚ ਪੰਜਾਬ ਦੇ ਹਰ ਕੋਈ ਜਾਤ ਤਰ੍ਹਾਂ ਮਜ਼ਹਬ ਨਸਲ ਉਹ ਰੰਗ ਇਲਾਕਾ ਸਭ ਲੋਕ ਬਦਲ ਸਾਹਿਬ ਦੀ ਕੰਪਨੀ ਦੇ ਵਿੱਚ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰਦੇ ਸਨ। ਪਰ ਬਦਲ ਸਾਹਿਬ ਦੇ ਵਿੱਚ ਇੱਕ ਹੋਰ ਗੁਣ ਵੀ ਸੀਗਾ ਕਿ ਬਾਦਲ ਸਾਹਿਬ ਦੇ ਵਿੱਚ ਜਿਹਨੂੰ ਅੰਗਰੇਜ਼ੀ ਚ ਕਹਿੰਦੇ ਆ ਈਗੋ ਹੰਕਾਰ غرور تکبر ਬਾਦਲ ਸਾਹਿਬ ਚ ਉਹ ਹੈ ਨਹੀਂ ਸੀ ਔਰ ਇੱਕ ਇੱਕ ਮੈਂ ਮੈਂ ਬਾਦਲ ਸਾਹਿਬ ਦੇ ਨਾਲ ਉਹ ਕੰਮ ਕਰਦਾ ਸੀ ਮੈਂ ਉਹਨਾਂ ਦਾ ਖਜ਼ਾਨਾ ਮੰਤਰੀ ਸੀ ਅਸੀਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਮਿਲਣ ਗਏ ਸਰਦਾਰ ਮਨਮੋਹਨ ਸਿੰਘ ਨੂੰ ਅਸੀਂ ਉਹਨਾਂ ਦੇ ਦਫ਼ਤਰ ਚ ਗਏ ਜੋ ਜੋ ਪੰਜਾਬ ਦਾ ਮਕਦਮਾ ਸੀ ਜੋ ਪੰਜਾਬ ਦੇ ਮੁਤਾਲਬਾਤ ਸੀ ਉਹ ਪੇਸ਼ ਕੀਤੇ ਉਹਨਾਂ ਨੇ ਸਾਡੀ ਗੱਲ ਬੜੀ ਗੌਰ ਨਾਲ ਬੜੀ ਸਬਰ ਨਾਲ ਸੁਣੀ ਪ੍ਰਧਾਨ ਮੰਤਰੀ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਐ ਉਹ ਟੀਕੇ ਐ ਨਾਇਰ ਹੁੰਦੇ ਸੀ ਕੁੱਟੀ ਨਾਇਰ ਉਹਨਾਂ ਨੂੰ ਕਹਿੰਦੇ ਸੀ ਬਸਦਾ ਪੰਜਾਬ ਘਾੜਦੇ ਸੀ ਦੱਕਣਦੇ ਸੀ ਤੇ ਉਹ ਉਹ ਸਰਕਾਰੀ ਕੰਮ 'ਚ ਪ੍ਰਧਾਨ ਮੰਤਰੀ ਨਾਲ ਮਸਰੂਫ ਸੀ ਅਸੀਂ ਪ੍ਰਧਾਨ ਮੰਤਰੀ ਦੇ ਦਫ਼ਤਰ ਤੋਂ ਬਾਹਰ ਨਿਕਲੇ ਆਏ ਤੇ ਨਾਇਰ ਸਾਹਿਬ ਦਾ ਦਫ਼ਤਰ ਨਾਲ ਸੀਗਾ ਤੇ ਅਸੀਂ ਨਾਇਰ ਸਾਹਿਬ ਦੇ ਦਫ਼ਤਰ 'ਚ ਬਹਿ ਕੇ ਕਿ ਨਾਇਰ ਸਾਹਿਬ ਜਦੋਂ ਆਉਣਗੇ ਉਹਨਾਂ ਨੂੰ ਫੇਰ ਤਗੜਾ ਕਰਾਂਗੇ ਵੀ ਇਹ ਕੰਮ ਸਾਡੇ ਕਰਾਉਣੇ ਐ ਬਾਦਲ ਸਾਹਿਬ ਸਾਨੂੰ ਕਹਿੰਦੇ 3 4 10 ਅਫਸਰ ਵੀ ਸੀ ਇੱਥੋਂ ਉੱਥੋਂ ਤੇ ਪ੍ਰਿੰਸੀਪਲ ਸੈਕਟਰੀ ਦਾ ਜਿਹੜਾ ਪੀਏ ਸੀਗਾ ਉਹਦਾ ਨਾਂ ਸ਼ਾਇਦ ਮੈਂ ਭੁੱਲ ਰਿਹਾ ਪਰ ਸ਼ੈਤੀਨ ਸ਼ਰਮਾ ਸੀ ਸੈਕਟਰੀ ਦੇ ਪੀਏ ਦੇ ਕਮਰੇ ਚ ਜਾ ਕੇ ਬੈ ਗਏ ਪਈ ਮੈਨੂੰ ਕਹਿੰਦੇ ਫਾਈਲਾਂ ਤਾਂ ਅਕਸਰ ਇਹਨੇ ਕਢਾਉਣੀ ਐ ਤੇ ਉਹ ਉਹਨਾਂ ਨੂੰ ਕਹਿੰਦੇ ਕਿ ਸ਼ਰਮਾ ਜੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਉਹ ਪਤਾ ਨਹੀਂ ਹੁਣ ਮੈਨੂੰ ਯਾਦ ਨਹੀਂ ਉਹ ਕਹਿੰਦਾ ਜੀ ਮੈਂ ਤਾਂ ਹਿਮਾਚਲ ਪ੍ਰਦੇਸ਼ ਦਾ ਕਾਂਗੜੇ ਦਾ ਉਹ ਕਾਂ ਫੇ ਤਾਂ ਤੂੰ ਮੇਰਾ ਪੁੱਤ ਹੋਇਆ ਮੇਰਾ ਬੇਟਾ ਜੇ ਹਿਮਾਚਲ ਪ੍ਰਦੇਸ਼ ਦਾ ਹੈ ਉਹ ਤੇ ਪੀਏ ਨੂੰ ਕਹਿਣ ਲੱਗੇ ਦੇਖੋ ਉਹਨੂੰ ਕਹਿਣ ਲੱਗੇ ਸ਼ਰਮਾ ਜੀ ਜਦੋਂ ਵੀ ਤੁਸੀਂ ਕਾਂਗੜੇ ਜਾਣਾ ਤਾਂ ਬਸ ਨੇ ਤੇ ਰੇਲ ਨੇ ਤਾਂ ਚੰਡੀਗੜ੍ਹ ਵੀ ਕਿ ਜਾਣਾ ਤੁਸੀਂ ਮੇਰੇ ਘਰ ਆ ਕੇ ਰੁਕਣਾ ਤੁਸੀਂ ਮੇਰੇ ਗੈਸਟ ਬਣਨਾ ਕੋਈ ਸੋਚ ਸਕਦੇ ਹੋ ਕਹਿੰਦੇ ਪੀਏ ਨੂੰ ਮੁੱਖ ਮੰਤਰੀ ਕਹਿ ਰਿਹਾ ਇਹ ਮੇਰਾ ਬੇਗੋ ਕਹਿੰਦਾ ਸੀਐਮ ਸਾਹਿਬ ਚਾਹ ਪੀئیںਗੇ ਅਗਰ ਬੇਟਾ ਪਿਲਾਏਗਾ ਤਾਂ ਜ਼ਰੂਰ ਪੀئیںਗੇ ਇਹ ਬਾਦਲਸ ਔਰ ਅੱਜ ਕੱਲ ਦੇ ਦੇਖ ਲਓ ਅੱਜ ਕੱਲ ਤਾਂ ਔਰ ਇਹ ਕਹਿਣਾ ਕਿ ਸਾਨੂੰ ਟਾਈਮ ਨਹੀਂ ਦਿੱਤੇ ਟਾਈਮ ਤਾਂ ਕਿਡਾ ਪੈਂਦਾ ਆਪਣੇ ਰੂਹੀ ਜੀ ਆਪਣਾ اخلاق ਆਪਣਾ ਕਿਰਦਾਰ ਜਿਹੜਾ ਇਹ ਬਣਾਉਣਾ ਪੈਂਦਾ ਮੈਂ ਤੁਹਾਨੂੰ ਪਹਿਲਾਂ ਬੋਲਦੇ ਅਰਸ਼ੀ ਸਾਹਿਬ ਨੇ ਕਿਹਾ ਕੀ ਇੱਕ ਵਿਕਾਸ ਦਾ ਬਾਦਲ ਸਾਹਿਬ ਦੇ ਨਾਂ ਤੇ ਚੜਦਾ ਹੁਣ ਉਹ ਐਡੀ ਵੱਡੀ ਲਿਸਟ ਹੈ ਉਹ ਸਮੇਂ ਦੀ ਕਿੱਲਤ ਹੈ ਮੈਂ ਇੱਕ ਗੱਲ ਜੀ ਮੁਕਾ ਦਿੰਦਾ ਕਿ ਯੂਪੀ ਦੇਖੋ ਕਿੰਦਾ ਵੱਡਾ ਸਟੇਟ ਹੈ 10 ਪੰਜਾਬ ਇਸ ਯੂਪੀ ਚ ਫਿੱਟ ਆਉਂਦੇ ਔਰ ਇਸ ਯੂਪੀ ਦੇ ਵਿੱਚ ਕੈਂਸਰ ਦਾ ਇਕੱਲਾ ਇੱਕੋ ਹੀ ਹਸਪਤਾਲ ਹੈ ਉਹ ਵੀ ਵਾਰਾਨਸੀ ਪ੍ਰਧਾਨ ਮੰਤਰੀ ਦੇ ਪ੍ਰਧਾਨ ਮੰਤਰੀ ਦੇ ਹਲਕੇ 'ਚ ਇੱਕ ਕੈਂਸਰ ਦਾ ਹਸਪਤਾਲ ਹੈ ਔਰ ਬਾਦਲ ਸਾਹਿਬ ਜਿਹੜਾ ਹੂਮੀ ਬਾਬਾ ਕੈਂਸਰ ਜਿਹੜਾ ਹਸਪਤਾਲ ਹੈ ਇਕੰਦੀਗੜ ਵੀ ਲੈ ਕੇ ਆਏ ਤੇ ਸੁਗੁਰੂ ਔਰ ਕਿ ਜਦੋਂ ਪ੍ਰਧਾਨ ਮੰਤਰੀ ਕੋਲੇ ਗਏ ਉਹ ਕਹਿੰਦੇ ਜੀ ਕੈਂਸਰ ਦਾ ਹਸਪਤਾਲ ਦੇਣਾ ਕੋ ਤਾਂ ਲੈ ਲਓ ਚਲੋ ਇੱਕ ਹੋਰ ਦੋ ਦੇ ਦੋ ਜੀ ਉਹ ਤਾਂ ਚਲੋ ਮੰਗਦੇ ਆ ਦੋ ਤੇ ਪੰਜਾਬ ਦੇ ਵਿੱਚ ਦੋ ਕੈਂਸਰ ਦੇ ਹਸਪਤਾਲ ਹੈ ਔਰ ਯੂਪੀ ਦੇ ਵਿੱਚ ਸਿਰਫ ਇੱਕ ਹਸਪਤਾਲ ਹੈ ਔਰ ਇਹ ਜਿਹੜੀ ਕੋਈ ਰਿਫਾਈਨਰੀ ਹੈ ਇੰਡੀਅਨ ਇੰਸਟੀਟਿਊਟ ਆਫ ਮੈਨੇਜਮੈਂਟ ਹੈ ਇੰਡੀਅਨ ਇੰਸਟੀਟਿਊਟ ਆਫ ਟੈਕਨੋਲੋਜੀ ਹੈ ਜੋ ਆਪ ਜਿੰਨੇ ਵੀ ਇੰਡੀਅਨ ਸਕੂਲ ਆਫ ਬਿਜ਼ਨਸ ਆਇਆ ਇੰਟਰਨੈਸ਼ਨਲ 에ਰਪੋਰਟ ਆਇਆ ਇਹ ਬਾਦਲ ਸਾਹਿਬ ਦੀ وجہ ਨਾਲ ਆਇਆ ਔਰ ਇਹ ਬਾਦਲ ਸਾਹਿਬ ਔਰ ਇੱਕ ਇੱਕ ਕਿਹੜਾ ਬੰਦਾ ਹੈ ਜਿਹੜਾ ਇਹ ਲਿਆ ਸਕਦਾ ਹੈ ਜਿਹੜਾ ਖੁਦ ਪੜਿਆ ਲਿਖਿਆ ਹੋਵੇ ਇੱਥੇ ਬਹੁਤ ਘੱਟ ਲੋਕ ਬੈਠੇ ਆ ਜਿਨ੍ਹਾਂ ਨੂੰ ਇਹ ਪਤਾ ਹੋਵੇ ਕਿ 1947 ਦੇ ਵਿੱਚ ਬਾਦਲ ਸਾਹਿਬ ਨੇ ਐਫਸੀ ਫੋਰਮੈਨ ਪਿਸਟਨ ਕਾਲਿੰਡ ਦੇ ਵਿੱਚੋਂ ਬੀਏ ਆਨਲਰਸ ਇਕਨੋਮਿਕਸ ਕੀਤੀ ਤੇ ਬਾਦਲ ਸਾਹਿਬ ਦੇ ਉਸਤਾਦ ਕੌਣ ਸਨ ਇੱਕ ਅਮਰੀਕਨ ਸੀ ਈਡੀ ਲੂਕਸ ਇਕਨੋਮਿਕਸ ਦਾ ਪ੍ਰੋਫੈਸਰ ਸੀ 20 ਸਾਲ ਤੋਂ ਇਹ ਈਡੀ ਲੂਕਸ ਜਿਹੜਾ ਹੈ ਇਹ ਪ੍ਰਿੰਸੀਪਲ ਸੀ ਐਫਸੀ ਕਾਲਜ ਦਾ ਔਰ ਇਹ ਈਡੀ ਲੂਕਸ ਪੁੰਦੜ ਸਾਹਿਬ ਉਹ ਸੀ ਉਹਨੇ 1945 'ਚ ਸੋਚ ਸਕਦੇ ਹੋ 1945 'ਚ ਮਹਾਤਮਾ ਗਾਂਧੀ ਨੂੰ ਜਿਹੜਾ ਅੰਗਰੇਜ਼ ਦੇ ਜਿਹੜੇ ਖਿਲਾਫ ਆਜ਼ਾਦੀ ਦੀ ਮਹਿੰਮ ਲੜ ਰਹੇ ਸੀ ਮਹਾਤਮਾ ਗਾਂਧੀ ਨੂੰ ਐਫਸੀ ਕਾਲਜ ਦੇ ਵਿੱਚ ਚੀਫ ਗੈਸਟ ਸਾਧਿਆ ਤੇ ਸਾਰੇ ਟੀਚਰਾਂ ਨੂੰ ਇਕੱਠੇ ਹੋ ਕੇ ਕਹਿੰਦਾ ਵੀ ਬਹੁਤ ਮਹਾਨ ਵਿਕਤੀ ਹੈ ਇਹਦੇ ਪੈਰਾਂ ਨੂੰ ਹੱਥ ਲਾਓ ਤੇ ਜਦੋਂ ਗਵਰਨਰ ਜਿਹੜਾ ਜੈਂਕਨ ਸੀਗਾ ਇਵਾਨ ਜੈਂਕਨ ਉਹਨੂੰ ਪਤਾ ਚੱਲਿਆ ਕਿ ਯਾਰ ਇਹ ਕੀ ਬੇਹੂਦਗੀ ਹੈ ਅਸੀਂ ਲੋਕਾਂ ਦੇ ਸਾਹਮਣੇ ਮਹਾਤਮਾ ਗਾਂਧੀ ਦੇ ਹੱਥ ਲਾਈ ਉਹਨੂੰ ਕਹਿੰਦਾ ਈਡੀ ਯੂਪਸ ਨੂੰ ਕਹਿੰਦਾ ਕਿ ਇਹਨਾਂ ਤੁਸੀਂ ਅਸਤੀਫਾ ਦਿਓ ਪ੍ਰਿੰਸੀਪਲ ਉਹਨੇ ਅਸਤੀਫਾ ਦਿੱਤਾ ਪਰ ਇਕਨੋਮਿਕਸ ਦਾ ਪ੍ਰੋਫੈਸਰ ਰਿਆ ਔਰ ਇਹ ਬਾਦਲ ਸਾਹਿਬ ਦੇ ਉਸਤਾਦ ਸੀਗੇ ਇਹ ਅੱਜ ਕੱਲ ਦਾ ਸਿਆਸਤਦਾਨਾਂ ਦਾ ਵੀ ਮਾਮਲਾਤ ਜਿਹੜੇ ਐ ਬਸ ਠੀਕ ਹੀ ਐ ਜਿਹੜੀ 10ਵੀਂ 12ਵੀਂ ਹੋ ਗਈ ਬਹੁਤ ਐ ਪਰ ਇਹ ਬਾਤ ਇਹ ਜਿਹੜੀ ਆ ਚੀਜ਼ਾਂ ਲੈਂਦੀਆਂ ਇਹ ਬਾਦਲ ਸਾਹਿਬ ਨੇ ਇਸ ਕਰਕੇ ਲਈਆਂ ਕਿ ਬਾਦਲ ਸਾਹਿਬ ਨੂੰ ਇਹਨਾਂ ਗੱਲਾਂ ਦਾ ਗਿਆਨ ਸੀਗਾ ਔਰ ਇਹੀ ਈਡੀ ਲੂਕਸ ਸੀ ਬੜੇ ਘੱਟ ਲੋਕਾਂ ਨੂੰ ਪਤਾ ਹੈ ਆਈਕੇ ਗੁਜਰਾਲ ਸਾਹਿਬ ਨੇ ਇਹਨਾਂ ਨੇ ਪੜਾਇਆ ਬਲਰਾਮ ਜਾਖੜ ਸਾਹਿਬ ਨੇ ਇਹਨਾਂ ਨੇ ਪੜ੍ਹਾ ਤੇ ਬਾਦਲ ਸਾਹਿਬ ਨੂੰ ਇਹ ਠੀਕ ਹੈ ਗੁਜਰਾਲ ਸਾਹਿਬ ਦਾ ਜਨਮ 1919 ਚ ਹੋਇਆ ਸੀ ਜਾਖੜ ਸਾਹਿਬ ਦਾ 1921 ਚ ਹੋਇਆ ਸੀ ਬਾਦਲ ਸਾਹਿਬ ਦਾ 27 ਚ ਹੋਇਆ ਸੀ ਸੋ ਮੈਂ ਬਾਲੀਆਂ ਮੇਰੀ ਦਾਦੀ ਮਾਂ ਇੱਕ ਗੱਲ ਕਹਿਆ ਕਰਦੀ ਸੀ ਕਿ ਬੇਟਾ ਸਿਫਤ ਤਾਂ ਉਹ ਹੁੰਦੀ ਹੈ ਜਿਹੜੀ ਵਾਹਿਗੁਰੂ ਕਰਾਵੇ ਤੇ ਲੋਕ ਕਰਨ ਸੋ ਮੇਰੇ ਮੂੰਹ ਤਾਂ ਬਾਦਲ ਸਾਹਿਬ ਦੀ ਕੋਈ ਸਿਫਤ ਜਿਹੜੀ ਆ ਫੱਬਦੀ ਨਹੀਂ ਪਰ ਅਸੀਂ ਉਹਨਾਂ ਦੀਆਂ ਯੂਨੀਵਰਸਿਟੀਆਂ ਚੋਂ ਪੜ ਕੇ ਆਏ ਆ ਪਰ ਇਸ ਕਰਕੇ ਮੈਂ ਅੱਜ ਇਸ ਮੌਕੇ ਤੇ ਹੀ ਕਹਿ ਸਕਦਾ ਹਾਂ ਜੋ ਬਾਦਲ ਸਾਹਿਬ ਦੀ ਹਲੀਮੀ ਜੋ ਉਹਨਾਂ ਦਾ اخلاق ਜੋ ਉਹਨਾਂ ਦਾ ਕਰਤਾਰ ਜੋ ਵਤਨ ਨਾਲ ਮੁਹੱਬਤ ਜੋ ਗਰੀਬ ਨਾਲ ਦੋਸਤੀ ਜੋ ਟਾਈਮ ਦੀ ਪਾਬੰਦੀ ਸੀ ਜਿੰਨੇ ਆਪਾਂ ਬੈਠੇ ਆ ਜੇ 10% ਵੀ ਬਾਦਲ ਸਾਹਿਬ ਦੇ ਜਿਹੜੇ ਗੁਣ ਸੀ 10% ਸਾਡੇ 'ਚ ਆ ਜਾਣ ਤਾਂ ਕਾਮਯਾਬੀ ਸਾਡਾ ਮੁਕੱਦਰ ਬਣੂਗੀ ਔਰ ਮੈਂ ਇਸ ਮੌਕੇ ਤੇ ਗੁਰੂ ਮਹਾਰਾਜ ਦੀ ਹਾਜ਼ਰੀ 'ਚ ਕਿ ਗੁਰੂ ਮਹਾਰਾਜ ਮੇਰੇ ਸ਼ਫੀਕ ਵੱਡੇ ਭਰਾ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਜਿਹੜੇ ਬਾਦਲ ਸਾਹਿਬ ਦੇ ਮਗਰ ਉਹਨਾਂ ਦਾ ਜਿਹੜੇ ਵਾਰਿਸ ਨੇ ਪਰਮਾਤਮਾ ਇਹਨਾਂ ਨੂੰ ਆਪਣੇ ਸ਼ਫੀਕ ਲੀਡਰ ਸ਼ਫੀਕ ਬਾਪ ਦੇ ਨਕਸ਼ੇ ਕਦਮ ਤੇ ਚੱਲਣ ਦੀ ਤੋਫੀਕ عطا ਫਰਮਾਵੇ ਔਰ ਪੰਜਾਬ ਜਿਹੜਾ ਹੈ ਉਹ ਇੱਕ ਵਾਰੀ ਫੇਰ ਜਿਹੜੀਆਂ ਬਹਾਰਾਂ ਰੁਸ ਕੇ ਪੰਜਾਬ ਤੋਂ ਚੱਲੀਆਂ ਗਈਆਂ ਬਹਾਰਾਂ ਲੋਟ ਕੇ ਵਾਪਸ ਆਉਣ ਔਰ ਇਸ ਮੌਕੇ ਤੇ ਕਿਉਂਕਿ ਬਾਦਲ ਸਾਹਿਬ ਦੇ ਜੇ ਕੋਈ ਕੱਦ ਦਾ ਕਿ ਆ ਉਹਨਾਂ ਦੇ ਮੇਛ ਦਾ ਕੋਈ مشترਕਾ ਪੰਜਾਬ ਦਾ ਕੋਈ ਲੀਡਰ ਸੀ ਤਾਂ ਉਹ ਬਾਦਲ ਸਾਹਿਬ ਦੇ ਵੱਡੇ ਭਰਾ ਹਰਿਆਣੇ ਦੇ ਮੁੱਖ ਮੰਤਰੀ ਚੌਧਰੀ ਦੇਵੀ لال ਸਾਹਿਬ ਸਨ